ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਮਿੱਤਰੋ ਤੁਹਾਡਾ ਆਪਣਾ ਚੈਨਲ sandhu badarpuria dairy farm ਦੇ ਵਿੱਚ। ਤੇ ਆਸ ਕਰਦੇ ਜੋ ਚੈਨਲ ਦੇ ਨਾਲ ਜੁੜੇ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ ਚ ਹੋਊਗੇ। ਰਿਕੁਐਸਟ ਕਰਦੇ ਆ ਜੀ, ਕਿਤਿਓਂ ਵੀ ਖਰੀਦਦਾਰੀ ਕਰਨੀ ਜਾਂ ਆਪਣੀ ਵੀਡੀਓ ਤੋਂ ਜਾਂ ਹੋਰ ਕਿਤਿਓਂ, ਇੱਕ ਟਾਈਮ ਦੋ ਟਾਈਮ ਨਰਖ ਪਰਖ ਕਰਕੇ ਚੋ ਕੇ ਤ੍ਰਿਪ ਕੇ ਤਸੱਲੀ ਕਰਕੇ ਲੈ ਕੇ ਜਾਣਾ, ਪੈਸੇ ਲਾਉਣੇ। ਠੀਕ ਆ ਜੀ। ਗਰਮੀ ਬਹੁਤ ਜ਼ਿਆਦਾ ਪੈ ਰਹੀ ਆ, ਆਪਣਾ ਖਿਆਲ ਰੱਖੋ ਕਿਉਂਕਿ ਬੱਦਲਵਾਈ ਦਾ ਮੌਸਮ ਆ ਤੇ ਮਰੋੜੇ ਬੜੇ ਲੱਗਣ ਦੇ ਆ। ਠੀਕ ਆ ਜੀ। ਅੱਜ ਦੀ ਵਿਜ਼ਿਟ ਆਪਣੀ ਪਿੰਡ ਵਲਟੋਹਾ, ਜ਼ਿਲ੍ਹਾ ਸ਼੍ਰੀ ਨੂੰ ਤਰਨਤਾਰਨ ਸਾਹਿਬ, ਤਹਿਸੀਲ ਪੱਟੀ, ਭਾਊ ਤਰਸੇਮ ਸਿੰਘ ਦੇ ਕੋਲ ਪਹੁੰਚ ਚੁੱਕੇ ਆ। ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਹੋਰ ਵੀ ਕਿਸੇ ਵੀਰ ਦਾ ਫਾਇਦਾ ਹੋ ਜੇ। ਠੀਕ ਹੈ ਜੀ। ਆਓ ਲਈਏ ਵਧੇਰੇ ਜਾਣਕਾਰੀ ਭਾਊ ਤਰਸੇਮ ਸਿੰਘ ਤੋਂ, ਪੁੱਛੀਏ ਕੀ ਮੁੱਲ ਬਾਤ, ਕਿੰਨਵਾਂ ਸੂਆ, ਕੀ ਦੁੱਧ ਬਾਤ। ਹਾਂਜੀ ਭਾਊ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਚੜ੍ਹਦੀ ਕਲਾ ਜੀ?
ਚੜ੍ਹਦੀ ਕਲਾ ਵੀਰੇ।
ਮੈਂ ਨਾ ਅੱਜ ਵੱਟ ਕੱਢਿਆ ਨਹੀਂ, ਜਿਵੇਂ ਜਲੇਬੀਆਂ ਨਹੀਂ ਕੱਢਦਾ ਹਲਵਾਈ, ਵਾਹ
ਮੈਂ ਨਾ ਜਲੂਸ ਕਰ ਜਲੂਸ ਕੱਢਦਾ, ਜਲੂਸ ਕੱਢਦਾ, ਵੱਟ ਕੇ ਕੱਢਿਆ।
ਵੇਖ ਲਓ ਆਪਾਂ ਖਲੇ ਖਲੋਤਿਆਂ ਤੇ ਮੁੜਕਾ ਹੀ ਚੋਈ ਜਾਂਦਾ ਹੈ।
ਬੜਾ ਬਹੁਤ ਮੰਦਾ ਹਾਲ ਮੋੜ।
ਅਜੇ ਇੱਕ ਮਿੰਟ ਹੀ ਹੋਇਆ, ਜਲੇਬੀਆਂ ਨਹੀਂ ਵਲ ਵਲ ਕੇ ਕੱਢਦੇ, ਵਲ ਵਲ ਕੇ ਉਵੇਂ ਵਲ ਵਲ ਕੇ ਆਪਾਂ ਜਲੇਬੀ ਤਰ੍ਹਾਂ ਮਰੋੜ ਮਰੋੜ ਕੇ ਰੱਬ ਸੁੱਟਦਾ ਹੈ।
ਮੈਂ ਨਾ ਵਲ ਵਲ ਕੇ
ਤੇ ਅਰਦਾਸ ਕਰਦੇ ਚੜ੍ਹਦੀ ਕਲਾ ਮਹਾਰਾਜ ਠੰਡ ਵਰਤਾ, ਥੋੜੇ ਜਿਹੇ ਕਣੀਆਂ ਪਾ ਦਿੰਦਾ, ਬੱਦਲਵਾਈ ਬੜੀ ਆ ਤੇ ਮਰੋੜਾ ਜਿਹਾ ਲਾਇਆ।
ਮਰਦਾ।
ਤੇ ਕਿੰਨਵਾਂ ਸੂਆ ਅੱਜ ਵੀਰ ਜੀ ਇਹ?
ਇਹ ਦੂਜੇ ਸੂਏ ਵਿੱਚ।
ਦੁੱਧ ਹਾਜ਼ਰੀ ਕਿੰਨਾ ਹੋਊਗਾ ਪੱਕਾ?
11 ਲੀਟਰ।
11 ਲੀਟਰ। ਸੂਈ ਨੂੰ ਕਿੰਨਾ ਕੁ ਚਿਰ ਹੋ ਗਿਆ?
ਇੱਕ ਮਹੀਨਾ ਹੋ ਗਿਆ।
ਹੋ ਗਿਆ ਹੋਊਗਾ ਮਹੀਨਾ ਹਨਾ, ਮਹੀਨੇ ਦਾ ਬੱਚਾ ਹੈਗਾ ਹੀ ਆ। ਤੇ ਮਗਰ ਬੱਚਾ ਆ ਗਿਆ ਭਈ ਇੱਦਾਂ ਹੀ ਜ਼ਿਆਦਾ। ਥਣ ਥੂਣ ਬਹੁਤ ਸੋਹਣਾ ਲੱਗਾ ਹਨਾ, ਥਣ ਮੋਟਾ, ਚਵਾਈ ਚੰਗੀ ਹੋਊਗੀ ਫਿਰ।
ਥਣ ਬਹੁਤ ਚਵਾਈ ਬੜੀ ਵਧੀਆ, ਚਵਾਈ ਪੂਰੀ ਉਂਗਲਾਂ ਮੋਟੀ।
ਖੋਲ ਕੇ ਤੋੜ ਕੇ ਵਿਖਾਈਏ ਭੂ ਜੀ। ਲਓ ਜੀ, ਥਣ ਤੇ ਪੂਰਾ ਮੋਟਾ, ਜਿਵੇਂ ਸੇਊ ਬੇਰ ਨਹੀਂ ਲੱਗੇ ਹੁੰਦੇ ਮਿੱਤਰੋ, ਸੇਊ ਬੇਰ ਵਾਂਗੂ ਆ ਥਣ ਥੱਪਾ ਲੱਗਾ। ਤੇ ਕ੍ਰੋਸ ਪਾਨਿਆ ਜਿਵੇਂ ਗਰਮੀ ਚ ਹੁਣ ਦੂਜੀਆਂ ਗਾਈ ਦੇ ਜਿਵੇਂ ਛੱਜ ਚੋਂ ਦਾਣੇ ਨਹੀਂ ਛੱਟੀ ਦੇ, ਐਵੇਂ ਵੱਜਦੀਆਂ ਹੋਣਗੀਆਂ।
ਪੰਜ ਫੈਂਟ ਆਉਂਦੀ।
ਇਹਦੀ 5 ਫੈਂਟ ਆਉਂਦੀ ਏ 11 ਕਿੱਲੋ ਦੁੱਧ ਚ। ਇਹ ਤਾਂ ਫਿਰ ਮਹੀਂ ਵਰਗਾ ਹਿਸਾਬ ਹੋ ਗਿਆ ਹੈ, ਮਹੀਂ ਵਰਗਾ ਹਿਸਾਬ ਹੋ ਗਿਆ ਹਨਾ।
ਨਹੀਂ ਵਾਲਾ ਹਿਸਾਬ ਕੁੜੀਆ।
ਦੋਗਲਾ ਪਨ ਇਹਨੂੰ ਵੇਲਾ ਕੋਈ ਗਰਮੀ ਗੁਰਮੀ ਦਾ ਪਤਾ ਹੀ ਨਹੀਂ।
ਦੋ ਨਾ ਨਾ ਵੇਲੇ ਨਾ ਕੋਈ ਪੱਖਾ ਲਾਇਆ ਕੋਈ ਚੀਜ਼ ਨਹੀਂ।
ਨਹੀਂ ਭਾਊ ਇਦਾਂ ਹੀ ਆ ਸ਼ੈੱਡ 'ਚ ਭਾਊ ਦੇ ਨਾ ਡੰਗਰ ਤੇ ਇੱਕ ਦੋ ਹੀ ਆ ਭਾਊ, ਜ਼ਿਆਦਾ ਵਾਲਾ ਨਹੀਂ ਆ। ਵੇਖ ਲਓ ਕਿਤੇ ਪੱਖਾ ਨਹੀਂ ਹੈਗਾ ਸ਼ੈੱਡ 'ਚ ਤੇ ਮਾਲ ਉਤਰਾ ਹੀ ਆ। ਠੀਕ ਆ ਜੀ।
ਇਦਾਂ ਹੀ ਮਾਲ।
ਤੇ ਕੀ ਭਾਊ ਇਹਦਾ ਫਿਰ ਮੁੱਲ ਬਾਤ ਰੱਖਿਆ ਹੈਂ?
ਮੁੱਲ ਵਿੱਚ 40,000 ਰੁਪਇਆ, 40,000 ਰੁਪਇਆ।
ਕਿੰਨੇ ਦੀ ਲਾਸਟ ਦੇ ਦਾਂਗੇ?
ਲਾਸਟ ਹੋਰ ਹਜ਼ਾਰ ਛੱਡ ਦਿਓ, ਹੋਰ ਜੀ 37 ਦੀ।
ਲਾਸਟ 38,000 ਦੀ ਲਾ ਦੇ। ਹੂੰ, ਚੱਲ ਕਰ ਲਾਂਗੇ ਮਾਨ
ਤੇ ਨਾਮ ਤੇ ਫੋਨ ਨੰਬਰ ਦੱਸ ਦਿਓ ਆਪਣੇ ਭੈਣ ਭਰਾਵਾਂ ਨੂੰ।
ਨਾਮ ਮੇਰਾ ਤਰਸੇਮ ਸਿੰਘ, ਪਿੰਡ ਵਲਟੋਹਾ, ਫੋਨ ਨੰਬਰ 8872571597।
ਠੀਕ ਹੈ ਜੀ। ਲਓ ਜੀ ਮਿੱਤਰੋ, 37,000 ਦੇ ਵਿੱਚ ਸੂਈ ਸਵਾਈ ਗਾਂ, ਠੀਕ ਹੈ ਜੀ। 11 ਕਿਲੋ ਦੁੱਧ ਦੱਸਦਾ ਹੈ ਤੇ 5 ਫੈਂਟ ਦੱਸਦਾ ਹੈ। ਤੇ ਪੱਖਾ ਲਾਉਣ ਦੀ ਭਾਊ ਕਹਿੰਦਾ ਲੋੜ ਨਹੀਂ, ਭਾਵੇਂ ਧੁੱਪੇ ਬੰਨ੍ਹ ਛੱਡੋ ਤੇ ਟਾਈਮ ਸਿਰ ਫੱਟੇ ਚੱਕ ਦਿਓ। ਸਾਡੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਰੱਬ ਰਾਖਾ ਜੀ।